ਜੀ ਕਿਸਾਨ ਸਲਾਗਨ ਕਿਉਂ ਨਾ ਕਰ ਗੰਨੇ ਦਾ ਭਾਜ ਜਿਹੜਾ ਪਹਿਲਾਂ ਨਾਲੋਂ ਵਧਾ ਕੇ ਦੇ ਦਿੱਤਾ ਸਰਕਾਰ ਹਰ ਵਧੀਆ ਮਸ਼ੀਨ ਤੇ ਇਹਨਾਂ ਨੂੰ ਜਿਹੜੀ ਲੋਡ ਵੰਦਾ ਉਹਦੇ ਤੇ ਸਬਸਿਡੀ ਦੇ ਰਹੀ ਹੈ ਪਿੰਡਾਂ ਦੇ ਵਿੱਚ 80 ਤੋਂ 90% ਲੋਕਾਂ ਦੇ ਬਿਲਹ ਜੀਰੋ ਆ ਰਹੇ ਨੇ ਖੇਤੀਬਾੜੀ ਤੇ ਕਿਸਾਨ ਭਾਈਪਾਲ ਪੰਜਾਬ ਵੱਲੋਂ ਹਰ ਸਾਲ ਸੌਣੀ ਤੇ ਹਾੜੀ ਤੋਂ ਪਹਿਲਾਂ ਜਿਹੜਾ ਪਿੰਡ ਪੱਧਰ ਜ਼ਿਲ੍ਹਾ ਪੱਧਰ ਬਲਾਕ ਪੱਧਰ ਤੇ ਕੈਂਪ ਲਗਾਏ ਜਾ ਰਹੇ ਨੇ ਤਾਂ ਜੋ ਪੰਜਾਬ ਖੇਤੀਬਾੜੀ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਜਾਦ ਨਵੀਆਂ ਤਕਨੀਕੀ ਜਿਹੜੀ ਤਕਨੀਕਾਂ ਨੇ ਉਹਨਾਂ ਨੂੰ ਕਿਸਾਨਾਂ ਤੱਕ ਪਹੁੰਚਾਇਆ ਜਾ ਸਕੇ ਇਸੇ ਲਈ ਤਹਿਤ ਅੱਜ ਖੇਤੀਬਾੜੀ ਦੇ ਕਿਸਾਨ ਭਾਈ ਭਾ ਗੁਰਦਾਸਪੁਰ ਵੱਲੋਂ ਨਾਣਾ ਮੰਡੀ ਪਟਾਲਾ ਵਿਖੇ ਇੱਕ ਬੜਾ ਬਹੁਤ ਹੀ ਵੱਡਾ ਵਿਸ਼ਾਲ ਜਿਹੜਾ ਵਾ ਜਿਹੜਾ ਪੱਧਰੀ ਕੈਂਪ ਲਗਾਇਆ ਗਿਆ ਜਿਸ ਵਿੱਚ ਨਿਆਣਾ ਕਿਸਾਨਾਂ ਨੇ ਜਿਹੜਾ ਪਾਰ ਭਾਗ ਲਿਆ ਜਿਹੜੇ ਕਿ ਵਕ ਵਕ ਜਿਹੜੇ ਬਲਾਕ ਨੇ ਜਿਹੜੇ 10 ਬਲਾਕ ਨੇ ਸਾਡੇ ਉਹਨਾਂ ਤੋਂ ਜਿਹੜੇ ਆ ਉਹਨਾਂ ਤੋਂ ਆਏ ਨੇ ਤੇ ਇਹਦੇ ਵਿੱਚ ਇਹਦੇ ਵਿੱਚ ਬਹੁਤ ਸਾਰੇ ਕਿਸਾਨ ਵੀਰਾਂ ਜਿਹੜੇ ਆ ਗਾਂਵ ਤੋਂ ਕਿਸਾਨ ਇਹ ਆ ਮਹਿਕਮਿਆਂ ਨੇ ਸਹਿਕਾਰੀ ਅਧਾਰਿਆਂ ਨੇ ਨਿੱਜੀ ਅਧਾਰਿਆਂ ਨੇ ਜਿਹੜੀ ਨਮਾਇਸ਼ ਲਾਈਆਂ ਇਹ ਉਹਨਾਂ ਤੋਂ ਬਹੁਤ ਕੁਝ ਸਿੱਖਣ ਤੋਂ ਮਿਲੇ ਆ ਆ ਕਿਸਾਨਾਂ ਨੂੰ ਅਸੀਂ ਉਹਨਾਂ ਵਾਂਗ ਜਿਹੜੀ ਸਾਡੀ ਮਸ਼ੀਨਰੀ ਨੇ ਜਿਹੜੀ ਖੇਤੀ ਮਸ਼ੀਨਰੀ ਆ ਉਹਦੀ ਬਹੁਤ ਵੱਡੀ ਪਰਦਰਸ਼ੀ ਲਗਾਈ ਗਈ ਸੀ ਜਿਹਦੇ ਵਿੱਚ ਅਨੂਮੈਟਿਕ ਪਲੈਂਟਰ ਆ ਲੇਜ਼ਰ ਲੈਵਲਰ ਆ ਇਸ ਤਰ੍ਹਾਂ ਸੁਪਰ ਸੀਟਰ ਆ ਹੈਪੀ ਸੀਟਰ ਆ ਇਹ ਸਾਰੇ ਜਿਹੜੇ ਦਿਖਾਏ ਗਏ ਨੇ ਕਿ ਤਾਂ ਜੋ ਕਿਸਾਨ ਜਿਹੜੇ ਆਉਣ ਵਾਲੇ ਜਿਹੜੀ ਫਸਲ ਆ ਰਹੀ ਆ ਉਹਦੇ ਵਿੱਚ ਵਰਤੋਂ ਕਰ ਸਕਣ ਤੇ ਉਹਨਾਂ ਨੂੰ ਸੋਰਸ ਕਿੱਥੋਂ ਕਿੱਥੋਂ ਮਿਲ ਸਕਦੇ ਆ ਇਹਦੇ ਬਾਰੇ ਵੀ ਸਾਰਾ ਦੱਸਿਆ ਗਿਆ ਆ ਇਹਦੇ ਵਿੱਚ ਕਿਸਾਨ ਇਹਦੇ ਵਿੱਚ ਮੁਕਤ ਤੌਰ ਦੇ ਉੱਤੇ ਸਾਡੇ ਜਿਹੜੇ ਮੁਕਤ ਜਿਹੜੇ ਮੁੱਖ ਮਹਿਮਾਨ ਨੇ ਉਸ ਜਿਹੜੇ ਅਮਰਨ ਚੇਅ ਸਿੰਘ ਕਲਸੀ ਜਿਹੜੇ ਇੱਕ ਹਲਕਾਪ ਦਾ ਇੱਕ ਬਟਾਲਾ ਦੇ ਨੇ ਇਸ ਤੋਂ ਇਲਾਵਾ ਅੰਕਪ ਮਨਜੋ ਹਲਕਾਪ ਦਾ ਇੱਕ ਡੇਰਾ ਬਣਾਣੇ ਦਾ ਡਾਕਟਰ ਸਦਾ ਗੁਰਦੀਪ ਸਿੰਘ ਦਾਵਾ ਜੀ ਹ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦੇ ਆ ਮਾਨ ਮਣਕ ਸਾਹਿਬ ਸਾਰੇ ਜਿਹੜੇ ਨੇ ਇਹ ਬਹੁਤ ਜਿਹੜਾ ਵਾ ਇਸ ਵਿੱਚ ਪਾਰਟਿਸਪੇਟ ਕੀਤਾ ਕਿਸਾਨਾਂ ਨੂੰ ਰੂਬਰੂ ਹੋਏ ਨੇ ਕਿਸਾਨਾਂ ਨੂੰ ਨਸੀਹਤ ਵੀ ਕੀਤੀ ਹੈ ਕਿ ਮਾਰਾਂ ਦੀ ਜੋ ਗੱਲਾਂ ਬਾਤਾਂ ਨੇ ਉਹਨਾਂ ਦੇ ਲਾਗੇ ਉਹਨਾਂ ਦੀ ਕਹਿਨ ਦੇ ਉੱਤੇ ਹੀ ਖੇਤੀ ਕੀਤੀ ਜਾਵੇ ਨਾ ਕਿ ਆਂਡੀਆਂ ਗੋਦੀ ਜਾਂ ਦੁਕਾਨਦਾਰਾਂ ਦੇ ਕਹੇ ਦੇ ਉਹਦਾ ਉਹਦਾ ਫਾਇਦਾ ਇਹ ਹੋਊਗਾ ਕਿ ਸਾਡੇ ਖੇਤੀ ਲਗਤ ਸਿੱਧੇ ਘਟਣਗੇ ਤੇ ਨਾਲ ਨਾਲ ਜਿਹੜੀ ਸਾਡੀ ਜਿਹੜੀ ਪੈਦਾਵਾਰ ਜਿਹੜੀ ਉਹ ਬਦੂ ਬਿਲਕੁਲ ਬਿਲਕੁਲ ਕਿਸਾਨਾਂ ਵਾਸਤੇ ਲਾਇਆ ਗਿਆ ਤਾਂ ਤਾਂ ਜੇ ਅਜੇ ਇਨੀ ਇਨੀ ਤਦਾਦ ਵਿੱਚ ਅੱਜ ਕਿਸਾਨ ਪਹੁੰਚੀ ਹੈ ਤਾਂ ਇਹ ਦਾ ਮਤਲਬ ਹੈ ਕਿ ਇਹ ਹੀ ਆ ਕਿ ਕਿਸਾਨਾਂ ਨੂੰ ਉਦੋਂ ਕੁਛ ਨਾ ਕੁਛ ਚੰਗਾ ਚੀਜ਼ ਮਿਲ ਰਹੀ ਹੈ ਅੱਜ ਬੂਟੇ ਜਿਹੜੇ ਪਲਾਂਟ ਫਲਦਾਰ ਪਲਾਂਟ ਨੇ ਜਾਂ ਇਹ ਉਹ ਫੁੱਲਾਂ ਤਾਂ ਫੁੱਲਾਂ ਵਾਲੇ ਨੇ ਇਹ ਜਿਹੜੇ ਨੇ ਉਹ ਬਹੁਤ ਲਜਾਏਗੇ ਲੋਕਾਂ ਵੱਲੋਂ ਇਹਦਾ ਮਤਲਬ ਇਹ ਹੈ ਕਿ ਲੋਕਾਂ ਵਿੱਚ ਅਵੇਰਨੈਸ ਜਿਹੜੀ ਆ ਉਹ ਹੋ ਰਹੀ ਆ ਵੀ ਆਪਾਂ ਨੂੰ ਪੌਦਿਆਂ ਦੀ ਕੀ ਫਾਇਦਾ ਵਾ ਬੜਾ ਵਧੀਆ ਇੱਕ ਪੰਜਾਬ ਸਰਕਾਰ ਦਾ ਉਪਰਾਲਾ ਜੀ ਜਿਹੜਾ ਤੁਸੀਂ ਦੇਖਿਆ ਹੋਊਗਾ ਕਈ ਕਿਸਾਨ ਵੀਰ ਜਿਨ੍ਹਾਂ ਨੇ ਆਪਣੇ ਸਟਾਲ ਲਾਏ ਨੇ ਕਈ ਕਿਸਾਨ ਵੀਰ ਆ ਕੇ ਉਹਨਾਂ ਨੂੰ ਸਲਾਮਾ ਲੈ ਰਹੇ ਨੇ ਪੰਜਾਬ ਸਰਕਾਰ ਨੇ ਆਪਣੇ ਆਪਣੇ ਉਪਰਾਲੇ ਦੱਸੇ ਨੇ ਕਿ ਜਿਹੜੀਆਂ-ਜਿਹੜੀਆਂ ਮਸ਼ੀਨਾਂ ਤੇ ਆਪਾਂ ਸਬਸਿਡੀ ਦੇ ਰਹੇ ਹਾਂ ਔਰ ਮੈਨੂੰ ਖੁਸ਼ੀ ਨਾਲ ਇਹ ਵੀ ਗੱਲ ਕਹਿਣੀ ਪੈ ਰਹੀ ਹੈ ਵੀ ਪਿਛਲੇ ਅ ਪਿਛਲੇ ਸਮੇਂ ਨਾਲੋਂ 48% ਜਿਹੜੀ ਪਰਾਲੀ ਨੂੰ ਅੱਗ ਲੱਗਦੀ ਸੀ ਉਹਦੀ ਕਟੌਤੀ ਆਈ ਆ ਔਰ ਮੈਨੂੰ ਮਾਣ ਵੀ ਹੈ ਕਿ ਇਹ ਜਿਹੜਾ ਸਾਰਾ ਆਪਣਾ ਕਿਸਾਨ ਭਰਾ ਜਿਹੜੇ ਨੇ ਸਰਕਾਰ ਨਾਲ ਸਾਥ ਦੇ ਬਿਲਕੁਲ ਜੀ ਕਿਸਾਨ ਸਲਾਗਨ ਕਿਉਂ ਨਾ ਕਰ ਪੇਲਾਂ ਤੱਕ ਤਿਆਰ ਕੀਤੀਆਂ ਜਾ ਰਹੀਆਂ ਨੇ ਨਹਿਰਾਂ ਦਾ ਪਾਣੀ ਅੱਜ ਪਿੰਡ ਪਿੰਡ ਜਿੱਥੇ ਜਿੱਥੇ ਸੂਵੇ ਨੇ ਤੇਲਾਂ ਨੇ ਪਚਾਇਆ ਜਾ ਰਿਹਾ ਰਾਤ ਨੂੰ ਕਿਸਾਨ ਸੱਪਾਂ ਦੀਆਂ ਸਰੀਆਂ ਦੇ ਪੈਰ ਰੱਖ ਕੇ ਬੰਬੀਆਂ ਨੂੰ ਪਾਣੀ ਲਾਉਣ ਜਾਂਦੇ ਸੀ ਅੱਜ ਦਿਨੇ ਪਾਣੀ ਲਾਉਣ ਜਾ ਰਹੇ ਨੇ ਗੰਨੇ ਦਾ ਭਾਜ ਜਿਹੜਾ ਪਹਿਲਾਂ ਨਾਲੋਂ ਵਧਾ ਕੇ ਦੇ ਦਿੱਤਾ ਸਰਕਾਰ ਹਰ ਵਧੀਆ ਮਸ਼ੀਨ ਤੇ ਇਹਨਾਂ ਨੂੰ ਜਿਹੜੀ ਲੋਡ ਵਾਂਦਾ ਉਹਦੇ ਤੇ ਸਰਪ ਸਿਟੀ ਦੇ ਰਹੀ ਆ ਅਸੀਂ ਰਹਿਣੀ ਆ ਇਹ ਲੋਕ ਸਾਡੇ ਜਿਹੜੇ ਨੇ ਸਾਡਾ ਸਾਥ ਦੇ ਰਹੇ ਨੇ ਚਾਹੇ ਆਪਾਂ ਇਹਨਾਂ ਦੇ ਡਾਇਰੈਕਟਲੀ ਭਾਵੇਂ ਬਿਜਲੀ ਕਹਿ ਦਈਏ ਮੈਨੂੰ ਇਹ ਵੀ ਮਾਣ ਮਹਿਸੂਸ ਹੁੰਦਾ ਹੈ ਪੰਡਾਂ ਦੇ ਵਿੱਚ 80 ਤੋਂ 90% ਲੋਕਾਂ ਦੇ ਫੇਲੇ ਜ਼ੀਰੋ ਆ ਰਹੇ ਨੇ ਜਿਆਦਾਤਰ ਸਾਡੇ ਕਿਸਾਨ ਭਰਾ ਨੇ ਸੋ ਮਾਣ ਹੈ ਇਸ ਗੱਲ ਦਾ ਵੀ ਪਹਿਲੀ ਸਰਕਾਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਜਿਹੜੀ ਵਾਕਈ ਲੋਕਾਂ ਦੇ ਹਿੱਤ ਦੇ ਕੰਮ ਕਰ